ਤੇ ਕੀ ਤੋੜਨ ਕੀ ਗਿਆ ਸੀਗਾ?
जामुन।
ਜਾਮਣ ਤੋੜਨ ਗਿਆ ਸੀਗਾ, ਚਿੰਬੜ ਗਿਆ ਫਿਰ ਉੱਥੇ ਚਿਪਕ ਗਿਆ ਸੀਗਾ।
जी। हाँ जी, किसी ने हिम्मत किया नहीं, वो करेंट के वजह से फिर काफ़ी देर लटका रह गया घंटों।
ਹਾਂ ਹਾਂ, ਇੱਕ ਘੰਟਾ ਲਟਕਾ ਰਿਹਾ।
हाँ जी।
ਇੱਕ ਘੰਟੇ ਬਾਅਦ ਫਿਰ ਉਹਨੂੰ ਉਤਾਰਿਆ ਗਿਆ।
हाँ जी, हाँ जी, उतारे सारे। बता रहे हैं कि सही है, सांसें चल रहे हैं।
ਤੇ ਸਾਂਸੇ ਚੱਲ ਰਹੀਆਂ।
हाँ जी।
ਨਿਆਣਾ ਸੀਗਾ ਇਹ, ਕੀ ਪਤਾ ਹੁੰਦਾ ਨਿਆਣ ਮੱਤ।
ਨਹੀਂ, ਤਾਰਾਂ ਸੀਗੀਆਂ ਉੱਥੇ, ਹਾਈ ਟੈਂਸ਼ਨ ਤਾਰ ਸੀਗੀ ਤੇ ਉਹ ਚਿਪਕਿਆ ਰਹਿ ਗਿਆ,
ਉੱਪਰ ਤਾਰਾਂ ਨੇ, ਹਾਈ ਟੈਂਸ਼ਨ ਤਾਰਾਂ ਸੀ। ਚਿਪਕਿਆ ਨਹੀਂ ਰਹਿ ਗਿਆ। ਜਦੋਂ ਮੈਂ ਗਿਆ ਦੇਖਿਆ ਜਾ ਕੇ, ਇਹਦਾ ਦਰਖਤ ਤੇ ਐਂ ਲੰਮਾ ਪਿਆ ਹੋਇਆ ਸੀ ਬਸ।
ਦਰਖਤ ਤੇ ਲੰਬਾ ਪਿਆ। ਤੇ ਬਿਜਲੀ ਸਪਲਾਈ?
ਸਪਲਾਈ ਬੰਦ ਹੋ ਗਈ ਸੀ।
ਬੱਚੇ ਦਾ ਨਾਮ ਸ਼ਿਵਮ ਹੈ ਜੀ, ਉਮਰ 10-11 ਸਾਲ ਦੀ ਹੈ। ਇਹ ਉੱਥੇ ਅਮਰ ਕਲੋਨੀ ਮੇਨ ਗਲੀ ਦੇ ਵਿੱਚ ਜਾਮਣ ਤੋੜਨ ਲਈ ਚੜ੍ਹਿਆ ਉੱਪਰ, ਤੇ ਉਹ ਬਿਜਲੀ ਦੀ ਤਾਰ ਦੇ ਨਾਲ ਸ਼ਾਇਦ ਲੱਗ ਲੁੱਗ ਗਿਆ, ਕਰੰਟ ਲੱਗ ਗਿਆ।
ਜੀ ਜੀ।
ਹਾਂਜੀ।
ਤੇ ਇਹਦੀ ਕੰਡੀਸ਼ਨ ਸਰ ਕਿੱਦਾਂ ਇਸ ਸਮੇਂ?
ਕੰਡੀਸ਼ਨ ਉਹਦੇ ਥੋੜ੍ਹੇ ਬਹੁਤੇ ਸਾਹ ਤੇ ਚੱਲਦੇ ਸੀ ਜਦੋਂ ਬੱਚੇ ਦੇ, ਹੁਣ ਲੈ ਕੇ ਗਏ ਪਹਿਲਾਂ ਪ੍ਰਾਈਵੇਟ ਇੱਥੇ ਡਾਕਟਰ ਕੋਲੇ, ਉਸ ਤੋਂ ਬਾਅਦ ਫਿਰ ਇਹਨੂੰ ਹੁਣ CMC ਲੈ ਕੇ ਗਏ ਆ, ਦੇਖਦੇ ਹਾਂ ਬਾਅਦ 'ਚ ਪਤਾ ਲੱਗੂਗਾ।
ਜੀ।
ऊपर से चिपका ना तो वो छोटा वाला लड़का वो अपना माँ को बुलाने गया, ठीक है। तो वो फिर वो बच्चे के साथ में फिर उसका माँ रोते रोते आया। ऊपर जब देखा तो फिर उसका माँ भाग के गया उसका रिश्तेदार लोग को बुलाने। तब तक तो देखा ऊपर में ही चिपका था।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਅਮਰ ਕਲੋਨੀ ਤਾਜਪੁਰ ਰੋਡ ਤੇ ਮੌਜੂਦ ਹੈਗਾ, ਜਿੱਥੇ ਇੱਕ ਜਾਮਣ ਤੋੜਨ ਨੂੰ ਲੈ ਕੇ ਇੱਕ ਬੱਚਾ ਜਿਹੜਾ 10 ਸਾਲ ਦਾ ਬੱਚਾ ਜਿਹੜਾ ਪੇੜ ਤੇ ਚੜ੍ਹਦਾ, ਜਿਸ ਨੂੰ ਕਰੰਟ ਲੱਗ ਜਾਂਦਾ, ਜਿਸ ਤੋਂ ਬਾਅਦ ਉਸ ਨੂੰ ਇੱਕ ਘੰਟੇ ਬਾਅਦ ਜਿਹੜਾ ਉਸ ਪੇੜ ਤੋਂ ਉਤਾਰਿਆ ਜਾਂਦਾ ਵਾ। ਲੇਕਿਨ ਗੱਲਬਾਤ ਵੀ ਕਰਦੇ ਹਾਂ ਕਿ ਜਾਮਣ ਤੋੜਨ ਗਿਆ ਸੀ ਕੱਲ੍ਹ?
ਹਾਂ, ਜਾਮਣ ਹੀ ਕਹਿੰਦੇ ਤੋੜਨ ਗਏ ਸੀ।
ਕਿੰਨੇ ਸਾਲ ਦਾ ਸੀਗਾ
ਪਤਾ ਨੀ, ਇਸ ਤਰ੍ਹਾਂ ਵੇਖਿਆ ਤੇ ਮੈਂ ਵੀ ਨੀ ਗਾ, ਉਸ ਤਰ੍ਹਾਂ ਕਹਿੰਦੇ ਹੈਗਾ ਤੇ ਛੋਟਾ ਜਿਹਾ ਹੀ ਸੀ ਉਸ ਤਰ੍ਹਾਂ ਬੱਚਾ।
ਤੇ ਕੰਡੀਸ਼ਨ ਕੀ ਉਹਦੀ ਹੁਣ, ਠੀਕ ਹੈ?
ਪਤਾ ਨੀ, ਹੁਣ ਤੇ ਲੈ ਕੇ ਤੇ ਗਏ ਆ ਡਾਕਟਰ ਦੇ, ਪਤਾ ਨੀ ਹੁਣ।
ਕਿੰਨੇ ਸਾਲ ਦਾ ਸੀਗਾ?
12 साल के बता रहे हैं, मुझे तो पता नहीं है।
ਕਿੱਥੇ ਰਹਿੰਦਾ, ਕਿੱਥੇ ਸੀਗਾ ਤੇ ਕੀ ਤੋੜਨ ਕੀ ਗਿਆ ਸੀਗਾ?
इसी में रहते थे। जामुन।
ਜਾਮਣ ਤੋੜਨ ਗਿਆ ਸੀਗਾ, ਚਿੰਬੜ ਗਿਆ ਫਿਰ ਉੱਥੇ ਚਿਪਕ ਗਿਆ ਸੀਗਾ।
हाँ जी। हाँ जी, किसी ने हिम्मत किया नहीं, वो करेंट के वजह से फिर काफ़ी देर लटका रह गया घंटों।
ਹਾਂ ਹਾਂ, ਇੱਕ ਘੰਟਾ ਲਟਕਾ ਰਿਹਾ।
हाँ जी।
ਇੱਕ ਘੰਟੇ ਬਾਅਦ ਫਿਰ ਉਹਨੂੰ ਉਤਾਰਿਆ ਗਿਆ।
हाँ जी, हाँ जी, उतारे सारे। बता रहे हैं कि सही है, सांसें चल रहे हैं।
ਅੱਛਾ, ਸਾਂਸੇ ਚੱਲ ਰਹੀਆਂ।
हाँ जी।
ਫਿਰ ਬਿਜਲੀ ਮਹਿਕਮੇ ਕੇ ਕਰਮਚਾਰੀ ਨੇ ਆ ਕੇ ਉਤਾਰਾ।
सुन तो रहे ऐसे सर, मैं देखी नहीं।
ਕੀ ਹੋਇਆ ਕੀ ਸੀ ਪੂਰਾ ਵਾਕਿਆ? ਜਾਮਣ ਤੋੜਨ ਗਿਆ ਸੀ ਬੱਚਾ ਉਹ?
ਹਾਈ ਨਿੱਕਾ ਜਿਹਾ ਸੀ ਨਿਆਣਾ, ਜਾਮਣ ਦੇ ਪੇੜ ਤੇ ਮੈਂ ਗਿਆ ਜਦ ਤਾਂ ਲਟਕਿਆ ਹੋਇਆ ਸੀ ਬਸ।
ਓਏ ਹੋਏ, ਅੱਛਾ। ਕਿੰਨੇ ਬੱਚੇ ਸੀ ਇਹ?
ਹਾਂ ਹੈ ਜੀ, ਇੱਕੋ ਹੀ ਇਕੱਲਾ ਹੀ ਮੁੰਡਾ ਹੀ ਸੀਗਾ।
ਇਕੱਲਾ ਮੁੰਡਾ ਸੀਗਾ।
ਹਾਂਜੀ।
ਕਿ ਜਾਮਣ ਇੰਨੇ ਵਿਚਾਰੇ ਨੂੰ ਤੋੜਨ ਗਿਆ ਕਿ ਉੱਥੇ ਚਿਪਕ ਹੀ ਗਿਆ?
ਉਹ ਨਿਆਣਾ ਸੀਗਾ, ਇਹ ਕੀ ਪਤਾ ਹੁੰਦਾ ਨਿਆਣ ਮੱਤ।
ਨਹੀਂ, ਤਾਰਾਂ ਸੀਗੀਆਂ ਉੱਥੇ, ਹਾਈ ਟੈਂਸ਼ਨ ਤਾਰ ਸੀਗੀਆਂ ਤੇ ਉਹ ਚਿਪਕਿਆ ਰਹਿ ਗਿਆ,
ਉੱਪਰ ਤਾਰਾਂ ਨੇ, ਹਾਈ ਟੈਂਸ਼ਨ ਤਾਰਾਂ ਸੀ। ਚਿਪਕਿਆ ਨਹੀਂ ਰਹਿ ਗਿਆ। ਜਦੋਂ ਮੈਂ ਗਿਆ ਦੇਖਿਆ ਜਾ ਕੇ, ਇਹਦਾ ਦਰਖਤ ਤੇ ਐਂ ਲੰਮਾ ਪਿਆ ਹੋਇਆ ਸੀ ਬਸ।
ਦਰਖਤ ਤੇ ਲੰਬਾ ਪਿਆ। ਤੇ ਬਿਜਲੀ ਸਪਲਾਈ
ਸਪਲਾਈ ਬੰਦ ਹੋ ਗਈ ਸੀ।
ਤਾਂ ਵੀ ਚਿਪਕਿਆ। ਫਿਰ ਬਿਜਲੀ ਮਹਿਕਮੇ ਨੇ ਆ ਕੇ ਉਤਾਰਿਆ? ਕਿੰਨੇ ਉਤਾਰਿਆ ਫਿਰ?
ਨਹੀਂ, ਮੈਂ ਵਾਪਸ ਆ ਗਿਆ ਜੀ। ਫਿਰ ਮੈਂ ਆ ਗਏ, ਮੁਲਾਜ਼ਮ ਆ ਗਏ ਸੀ, ਫਿਰ ਵਾਪਸ ਆ ਕਹਿੰਦੇ ਜਾਓ ਵੀ ਭੀੜ ਨਾ ਕਰੋ, ਫਿਰ ਵਾਪਸ ਆ ਗਏ।
ਭੀੜ ਨਾ ਕਰੋ। ਲੇਕਿਨ ਬੱਚਾ ਇਸ ਸਮੇਂ ਕਿੱਦਾਂ ਸੀਗਾ, ਰਹਿੰਦਾ ਇੱਥੇ ਸੀ ਵਿਹੜੇ 'ਚ ਹੀ?
ਫਿਰ ਪਤਾ ਨਹੀਂ ਜੀ, ਮੈਨੂੰ ਆਪ ਨਹੀਂ ਪਤਾ, ਮੈਂ ਦੂਸਰੇ ਮੁਹੱਲੇ 'ਚੋਂ ਆਇਆ ਹਾਂ।
ਤੁਸੀਂ ਦੂਸਰੇ ਮੁਹੱਲੇ ਤੋਂ ਆਏ ਹੋਏ ਹੋ।
ਹਾਂ, ਮੈਂ ਤਾਂ ਦੇਖ ਕੇ ਆਇਆ ਵੀ ਜਦੋਂ ਆ ਕੇ ਦੇਖਣ ਲੱਗੇ,
ਕੰਡੀਸ਼ਨ ਕਿੱਦਾਂ ਦੀ ਉਹਦੀ ਵੈਸੇ?
ਜਦੋਂ ਦੇਖਿਆ ਤਾਂ ਐਂ ਲਟਕਿਆ ਪਿਆ, ਪੁੱਠਾ ਹੋਇਆ ਸੀ,
ਪੁੱਠੇ ਲਟਕਿਆ ਪਿਆ ਸੀ। ਛੋਟਾ ਜਿਹਾ, ਮੈਂ ਛੋਟਾ ਜਿਹਾ ਬੱਚਾ ਸੀ, ਇਸੀ ਵਿਹੜੇ 'ਚ ਰਹਿੰਦਾ ਸੀ ਉਹ।
ਐਡਾ ਕੁ ਸੀਗਾ। ਹਾਂਜੀ ਹਾਂ।
ਤੇ ਉਹਦੇ ਮਾਂ ਪਿਓ ਦਾ ਕੁਛ ਪਤਾ ਲੱਗਿਆ?
ਨਹੀਂ ਪਤਾ ਨਹੀਂ ਜੀ, ਬਹੁਤ ਪਤਾ ਨਹੀਂ ਲੱਗਿਆ ਹਾਲੇ ਕੁਛ।
ਲੇਕਿਨ ਮੁਲਾਜ਼ਮ ਵੀ ਇੱਥੇ ਮੌਕੇ ਤੇ ਹੈਗੇ ਨੇ। ਇਹ ਮੁਲਾਜ਼ਮ ਜਿਹੜੇ ਇਨਵੈਸਟੀਗੇਸ਼ਨ ਕਰ ਰਹੇ ਨੇ ਕੀ ਮਾਮਲਾ ਸੀਗਾ, ਕੀ ਹੈ ਨਹੀਂ। ਲੇਕਿਨ ਚਸ਼ਮਦੀਦ ਜਿਹੜੇ ਇਲਾਕੇ ਦੇ ਜਿਨ੍ਹਾਂ ਨੇ ਦੇਖਿਆ ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਬੱਚਾ ਜਿਹੜਾ ਇੱਥੇ ਹੀ ਰਹਿੰਦਾ ਸੀਗਾ ਤੇ ਇੱਥੇ ਬਾਹਰ ਹੀ ਤੁਹਾਨੂੰ ਉਹ ਦਰਖਤ ਵੀ ਦਿਖਾਉਂਦੇ, ਵੀਡੀਓ ਵੀ ਨਾਲ ਦੀ ਨਾਲ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਦਰਖਤ ਸੀਗਾ ਜਿੱਥੇ ਉਹ ਚੜ੍ਹਿਆ ਸੀਗਾ। ਲੇਕਿਨ ਗੱਲਬਾਤ ਵੀ ਕਰਾਂਗੇ ਮੁਲਾਜ਼ਮਾਂ ਦੇ ਨਾਲ, ਲੇਕਿਨ ਤਸਵੀਰ ਹੈ ਕੀ ਹੈ, ਲੇਕਿਨ ਗੱਲ ਜਦੋਂ ਕਰਨਗੇ ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ। ਇਨਵੈਸਟੀਗੇਸ਼ਨ ਜਿਹੜੀ ਹੈ ਕਰ ਰਹੀ ਹੈ ਪੁਲਿਸ ਆਪਣੇ ਪੱਧਰ ਦੇ ਉੱਤੇ ਕਿ ਇਸ ਵਿਹੜੇ ਦੇ ਵਿੱਚ ਉਹ ਬੱਚਾ ਜਿਹੜਾ ਰਹਿੰਦਾ ਸੀਗਾ, ਜੋ ਜਾਮਣ ਤੋੜਨ ਗਿਆ ਸੀਗਾ, ਜਿਸ ਦੀ ਜਿਹੜੀ ਹੈ। ਬਾਈ ਜੀ, ਕੀ ਹੈ ਕੀ ਮਾਮਲਾ, ਥੋੜਾ ਦੱਸ ਦੋ ਕਿ ਤੁਸੀਂ ਇੱਥੇ ਮੌਕੇ ਤੇ ਆਏ ਹੋ ਸਰ, ਠੀਕ ਹੋ?
ਹਾਂਜੀ।
ਕੀ ਮਾਮਲਾ ਹੈ, ਕੀ ਹੈ, ਕੀ ਨਾਮ ਹੈ ਬੱਚੇ ਦਾ?
ਬੱਚੇ ਦਾ ਨਾਮ ਸ਼ਿਵਮ ਹੈ ਜੀ, ਉਮਰ 10 11 ਸਾਲ ਦੀ ਹੈ। ਇਹ ਉੱਥੇ ਅਮਰ ਕਲੋਨੀ ਮੇਨ ਗਲੀ ਦੇ ਵਿੱਚ ਜਾਮਣ ਤੋੜਨ ਲਈ ਚੜ੍ਹਿਆ ਉੱਪਰ ਤੇ ਉਹ ਬਿਜਲੀ ਦੀ ਤਾਰ ਦੇ ਨਾਲ ਸ਼ਾਇਦ ਲੱਗ ਲੁੱਗ ਗਿਆ, ਕਰੰਟ ਲੱਗ ਗਿਆ।
ਜੀ। ਤੇ ਇਹਦੀ ਕੰਡੀਸ਼ਨ ਸਰ ਕਿੱਦਾਂ ਇਸ ਸਮੇਂ?
ਕੰਡੀਸ਼ਨ ਉਹਦੇ ਥੋੜੇ ਬਹੁਤੇ ਸਾਹ ਤੇ ਚੱਲਦੇ ਸੀ ਜਦੋਂ ਬੱਚੇ ਦੇ, ਹੁਣ ਲੈ ਕੇ ਗਏ ਪਹਿਲਾਂ ਪ੍ਰਾਈਵੇਟ ਇੱਥੇ ਡਾਕਟਰ ਕੋਲੇ ਉਸ ਤੋਂ ਬਾਅਦ ਫਿਰ ਇਹਨੂੰ ਹੁਣ ਸੀਐਮਸੀ ਲੈ ਕੇ ਗਏ ਆ, ਦੇਖਦੇ ਹਾਂ ਬਾਅਦ 'ਚ ਪਤਾ ਲੱਗੂਗਾ ਕੀ।
ਜੀ, ਇਤਲਾਹ ਕਿੰਨੇ ਵਜੇ ਆਉਂਦੀ ਸਰ?
ਇਤਲਾਹ ਸਾਨੂੰ ਹੁਣੇ ਹੀ ਅੱਧਾ ਘੰਟਾ ਪਹਿਲਾਂ ਆਈ ਸੀ।
ਤੇ ਉਤਾਰਿਆ ਕਿੱਦਾਂ ਗਿਆ ਸਰ ਬੱਚੇ ਨੂੰ?
ਉਹ ਇਹਨਾਂ ਨੇ ਮੇਰੇ ਖਿਆਲ ਸਾਡੇ ਆਉਣ ਤੋਂ ਪਹਿਲਾਂ ਲੈ ਗਏ, ਬਿਜਲੀ ਬੋਰਡ ਵਾਲਿਆਂ ਨੇ ਪਹਿਲਾਂ ਲਾਈਟ ਬੰਦ ਕੀਤੀ ਸੀ, ਉਸ ਤੋਂ ਬਾਅਦ ਫਿਰ
ਸਰ ਇਕੱਲਾ ਹੀ ਸੀ, ਇਹਦੇ ਨਾਲ ਹੋਰ ਵੀ ਬੱਚੇ ਸੀਗਾ ਨਾਲ?
ਨਹੀਂ, ਇਕੱਲਾ ਹੀ ਬੱਚਾ ਸੀ।
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ। ਇਹ
विभाग वाले सब उतारे हुए हैं।
ਬਿਜਲੀ ਵਾਲੇ ਨੇ ਉਤਾਰਿਆ?
ਹਾਂਜੀ, ਕੋਈ ਬੰਦਾ ਚੜਿਆ ਸੀ।
ਬਿਜਲੀ ਬੰਦ ਕਰਕੇ ਤਾਰਿਆ।
ਬਿਜਲੀ ਬੰਦ ਕਰਕੇ।
ਹਾਂ, ਬਿਜਲੀ ਬੰਦ ਹੋ ਗਈ।
ਜਦੋਂ ਕਿ ਲੱਗ ਮੁੰਡਾ ਲਮਕਿਆ ਨਾ, ਉਦੋਂ ਮਤਲਬ 1:40 ਮੇ, 1:40 ਤੋਂ ਬਾਅਦ ਉਦੋਂ ਲਾਈਟ ਕੱਟੀ ਆ। ਉਦੋਂ ਮੁੰਡਾ ਲਮਕਿਆ ਸੀਗਾ।
ਤੇ ਬੜੀ ਤੇਜ਼ ਕਰੰਟ ਪਿਆ ਹੋਣਾ।
ਹਾਂ, ਪਿਆ ਹੋਣਾ, ਤਾਂ ਹੀ ਇੱਕ ਹੱਥ ਇੱਧਰ ਸੀਗਾ, ਇੱਧਰ ਸੀਗਾ, ਮੁੰਡਾ ਚਮਕਿਆ।
ਹਾਈ ਟੈਂਸ਼ਨ ਵਾਇਰ ਜਾ ਰਹੀ ਹੈ?
हाँ, हाई टेंशन में, उसी में जा करके गया है वो।
ਤੇ ਇਹਦੇ ਮਾਂ ਪਿਓ?
ਮਾਂ ਪਿਓ ਝਾੜੂ ਪੋਚਾ ਕਰਦੀ ਆ, ਘਰਾਂ ਦਾ ਕੰਮ ਕਰਦੀ ਆ। ਪਿਓ ਹੈ ਨਹੀਂ ਇੱਥੇ, ਪਿਓ ਕਿਤੇ ਹੋਰ ਰਹਿੰਦਾ ਵਾ ਕੰਮ ਤੇ। ਇੱਥੇ ਆਂਦਾ ਕਦੇ ਹਫਤਾ 2 ਮਹੀਨੇ ਬਾਅਦ ਆਂਦਾ ਵਾ, ਕਰਕੇ ਚੱਲ ਜਾਂਦਾ ਆਪਣਾ ਕੰਮ।
ਦੋ ਬੱਚੇ ਚੜੇ ਸੀ ਕਿ ਇੱਕ ਬੱਚਾ ਚੜਿਆ?
ਇੱਕੋ ਹੀ ਬੱਚਾ ਚੜਿਆ ਸੀਗਾ।
मतलब बड़ा ऊपर चढ़ा था, छोटा वाला जो भाई था उसका नीचे बिछ रहा था।
ਮਤਲਬ ਜਾਮਣ ਤੋਂ ਉੱਤੋਂ ਥੱਲੇ ਸੱਟ ਮੈਂ ਚੱਕਾਂਗਾ।
हाँ, तो वो फिर जब ऊपर से चिपका ना, तो वो छोटा वाला लड़का वो अपना माँ को बुलाने गया, ठीक है, तो वो फिर वो बच्चे के साथ में फिर उसका माँ रोते रोते आया। ऊपर जब देखा तो फिर उसका माँ भाग के गया उसका रिश्तेदार लोग को बुलाने। तब तक तो देखा ऊपर में ही चिपका था।
सांस चल रही थी उसकी?
हल्की हल्की चल रही। जब उतारा बिजली वाले लोग पीछे से पावर काट के बिजली वाले लोग उतारा तो हल्का सांस चल रहा था, शरीर उसका बिल्कुल लूज हो चुका है।
ਇੰਨੇ ਮਾੜੇ ਹਾਲਾਤ ਸੀਗੇ ਇੱਥੇ।
ਇੱਕਦਮ ਚਾਰੋਂ ਪਾਸੇ ਐਨ ਝੁੱਲ ਗਿਆ ਵਾ,
ਬਹੁਤ ਜ਼ਿਆਦਾ ਉੱਚਾ ਸੀ।
ਬਹੁਤ ਉੱਚਾ, ਮਤਲਬ ਇੰਨਾ ਇੰਨਾ ਦੂਰ ਕੇ ਸੰਭਵ ਫਸਲਾ ਸੀਗਾ।
ਚੰਗਾ ਹੱਟਾ ਕੱਟਾ ਮੁੰਡਾ ਸੀ ਜਿਹਨੇ ਤਾਰਿਆ। ਮੋਟਾ ਸਾਰਾ ਮੁੰਡਾ ਸੀ ਜਿਹਨੇ ਤਾਰਿਆ ਏ।
ਬਿਲਕੁਲ, ਇਹ ਹਾਲਾਤ ਸੀਗੇ। ਵਿਚਾਰਾ ਇੱਕ ਜਾਮਣ ਤੋੜਨ ਗਿਆ, ਜਾਮਣ ਤੋੜਨ ਨਾਲ ਕਿੰਨਾ ਭਾਰੀ ਪੈ ਗਿਆ ਇੱਕ ਬੱਚੇ ਨੂੰ ਕਿ ਉਸ ਨੂੰ ਜਿਹੜਾ ਚਿੱਪੜ ਹੀ ਗਿਆ, ਲੇਕਿਨ ਉਸ ਨੂੰ ਹਾਈ ਟੈਂਸ਼ਨ ਵਾਇਰ ਨਾਲ ਕਰੰਟ ਲੱਗ ਗਿਆ। ਅਗਰ ਪੇੜ ਦੇ ਵਿੱਚ ਹੀ ਲਟਕਿਆ ਰਹਿ ਗਿਆ ਕਿ ਹਾਈ ਟੈਂਸ਼ਨ ਨੂੰ ਝਟਕਾ ਨੇ ਮਾਰਿਆ, ਲੇਕਿਨ ਉਸ ਦੀ ਸਾਹ ਜਿਹੜੀ ਚੱਲਦੀ ਪਈ ਸੀ। ਹੁਣ ਦੇਖਦੇ ਹਾਂ ਕਿ ਹਸਪਤਾਲ ਲੈ ਕੇ ਗਏ, ਉੱਥੇ ਮੁਲਾਜ਼ਮ ਨੇ ਸਾਨੂੰ ਆਹ ਦੱਸਿਆ ਕਿ ਜਾਂਚ ਕੀਤੀ ਜਾ ਰਹੀ ਹੈ। Ludhiana ਤੋਂ ਕੈਮਰਾਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana live.